ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ ਪਿਓਰ ਦੀ ਸੂਟਾਂ ਦੀ। ਬਹੁਤ ਸੋਹਣੇ ਜਿਹੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਨੇ ਜੀ। ਸ਼ਰਟ ਦੇ ਉੱਪਰ ਸਾਰੀ ਤੇ ਆਰੀ ਵਰਕ ਹੋਏਗਾ ਤੇ ਤੁਹਾਨੂੰ ਨਾਲ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਵਾਲੇ ਅਸੀਂ ਸੂਟ ਦੇਣੇ ਨੇ, ਜਿਨ੍ਹਾਂ ਦਾ ਸਲਵਾਰਾਂ ਦਾ ਪ੍ਰਿੰਟ ਵੀ ਸੇਮ ਸ਼ਰਟ ਵਰਗਾ ਹੀ ਹੋਏਗਾ, ਬਟ ਲਾਈਟ ਤੇ ਡਾਰਕ ਦਾ ਬਹੁਤ ਸੋਹਣਾ ਕਲਰ ਕੰਟਰਾਸਟ ਜੇ ਰਹਿਣਗੇ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ, ਸਾਰੀ ਵਿੰਟਰ ਦੀ ਕਲੈਕਸ਼ਨ ਆ, ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਤੇ ਇਹ ਹੈਗੇ ਨੇ ਜੀ ਆਪਣੇ ਕੋਲ ਥਾਨ, ਠੀਕ ਹੈ। ਇਹ ਢਾਈ ਢਾਈ ਮੀਟਰ ਦੇ ਤੁਹਾਨੂੰ ਸ਼ਰਟ ਪੀਸ ਮਿਲਣਗੇ ਤੇ ਢਾਈ ਮੀਟਰ ਦੀ ਸਲਵਾਰ ਮਿਲੇਗੀ। ਇਹ ਹੈਗਾ ਜੀ ਦਸ ਮੀਟਰ ਦਾ ਥਾਨ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਚਾਰ ਸੂਟ ਸੇਮ ਚ ਮਿਲ ਜਾਣਗੇ। ਢਾਈ ਢਾਈ ਮੀਟਰ ਦੇ ਵਿੱਚ ਚਾਰ ਸੂਟ ਸੇਮ ਮਿਲ ਜਾਣਗੇ। ਪ੍ਰਿੰਟ ਬਹੁਤ ਸੋਹਣੇ ਆ, ਬਿਲਕੁਲ ਸੌਫਟ ਪਿਓਰ ਪਸ਼ਮੀਨਾ, ਇਹ ਸਾਰੇ ਪਿਓਰ ਵਾਲਾ ਪਸ਼ਮੀਨਾ ਜੀ। ਦੇਖੋ, ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਹ ਵਰਕ ਬੈਕ ਸਾਈਡ ਤੋਂ ਵੀ ਦਿਖਦਾ ਹੋਏਗਾ, ਸਾਰੇ ਹੀ ਫਰੰਟ ਬੈਕ ਦੇ ਵਿੱਚ ਵਰਕ ਮਿਲੇਗਾ। ਢਾਈ ਮੀਟਰ ਦੀ ਸ਼ਰਟ ਰਹੇਗੀ, ਠੀਕ ਹੈ। ਐਦਾਂ ਦੀਆਂ ਜਿਹੀਆਂ ਕਲੈਕਸ਼ਨਾਂ ਬਹੁਤ ਸੋਹਣੀਆਂ ਜਿਹੀਆਂ ਜਿਹੜੀਆਂ ਅਸੀਂ ਤੁਹਾਨੂੰ ਅੱਜ ਦੇਣੀ ਆ। ਮੈਂ ਤਾਂ ਹੀ ਤੁਹਾਨੂੰ ਹਮੇਸ਼ਾ ਹੀ ਕੱਟ ਕੇ ਸੂਟ ਦਿਖਾਉਂਦੀ ਹੁੰਦੀ ਹਾਂ, ਥਾਨ ਦਿਖਾਣੇ ਮੈਨੂੰ ਥੋੜ੍ਹੇ ਜਿਹੇ ਮੁਸ਼ਕਿਲ ਲੱਗਦੇ ਹੁੰਦੇ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਇਹ ਸਲਵਾਰ ਆ ਤੇ ਇਹ ਹੈਗੀ ਆ ਸ਼ਰਟ। ਤੁਸੀਂ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਪ੍ਰਿੰਟ ਇਹਨਾਂ ਦੇ। ਤੁਸੀਂ ਕੰਟਰਾਸਟ ਲੁੱਕ ਵਿੱਚ ਜਾ ਸਕਦੇ ਹੋ, ਨਾਲ ਇੱਦਾਂ ਸਕਾਈ ਬਲੂ ਜਿਹਾ ਦੁਪੱਟਾ ਲੈ ਸਕਦੇ ਹੋ, ਸ਼ਾਲ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਤੇ ਲੁੱਕ ਬਹੁਤ ਸੋਹਣੀ ਆਣੀ ਆ ਸੂਟ ਦੀ ਸਟਿਚਿੰਗ ਤੋਂ ਬਾਅਦ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਅੱਜ ਦੀ ਵੀਡੀਓ ਦਾ ਬਾਰਾਂ ਸੌ ਸੱਤਰ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਾਰਾਂ ਸੌ ਸੱਤਰ ਰੁਪਇਆ ਸੂਟ ਦੀ ਕੋਸਟ ਹੈ ਜੀ ਅੱਜ ਦੇ ਦੇ। ਤੇ ਇੱਕ ਕਲਰ ਮੈਂ ਤੁਹਾਨੂੰ ਇਹਦਾ ਦਿਖਾਤਾ ਤੇ ਇਹ ਹੈਗਾ, ਇਹ ਦੇਖੋ, ਇਹ ਫਰਸਟ ਕਲਰ ਆ, ਠੀਕ ਆ। ਤੇ ਇਹਦੇ ਸੇਮ ਪ੍ਰਿੰਟ ਦੇ ਵਿੱਚ ਇਹ ਸੈਕੰਡ ਕਲਰ ਆ। ਇਹਦੇ ਵਿੱਚ ਇਹ ਗ੍ਰੇਸ ਜੀ ਟੋਨ ਦੇ ਉੱਪਰ ਸਲਵਾਰ ਆਏਗੀ। ਇਹ ਵਾਲੀ ਹੈਗੀ ਆ ਜੀ ਸਲਵਾਰ, ਇਹ ਵਾਲੀ ਸ਼ਰਟ ਦੇ ਨਾਲ, ਠੀਕ ਆ। ਤੇ ਇੱਕ ਸੇਮ ਦੇ ਵਿੱਚ ਤੁਹਾਨੂੰ ਅਸੀਂ ਕਲਰ ਦਿੰਨੇ ਆ, ਇਹ ਵਾਲਾ ਕਲਰ ਹੈ ਜੀ। ਕਲਰ ਬਹੁਤ ਸੋਹਣੇ ਆ ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਪਿਓਰ ਪਸ਼ਮੀਨੇ ਦੇ ਸੂਟ ਨੇ ਸਾਰੇ, ਪਿਓਰ ਦੇ ਨੇ ਜੀ ਸੂਟ ਸਾਰੇ। ਇੱਕ ਤੁਹਾਨੂੰ ਇਹ ਵਾਲਾ ਸ਼ੇਡ ਮਿਲ ਜਾਏਗਾ, ਤੁਸੀਂ ਖੁਦ ਦੇਖ ਸਕਦੇ ਹੋ, ਕਲਰ ਕੰਟਰਾਸਟ ਬਹੁਤ ਸੋਹਣਾ ਬਣ ਰਿਹਾ ਹੈ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਅਸੀਂ ਹੋਰ ਦੇਣਾ, ਉਹ ਹੈਗਾ ਇਹ ਇਹ ਵਾਲਾ ਸ਼ੇਡ। ਕਲਰ ਸ਼ੇਡ ਬਹੁਤ ਸੋਹਣੇ ਆ। ਇਹਦੇ ਨਾਲ ਹੀ ਸਲਵਾਰ ਆ ਜਾਏਗੀ ਜੀ।
ਬਹੁਤ ਪਿਆਰੇ ਪਿਆਰੇ ਜੀ ਕਲਰ ਆਪਸ਼ਨ ਆ ਸਾਰੇ। ਤੇ ਠੀਕ ਹੈ ਜੀ, ਇਹ ਹੈਗੇ ਨੇ ਅੱਜ ਦੀ ਵੀਡੀਓ ਦੇ ਕਲਰ ਆਪਸ਼ਨ। ਮੈਨੂੰ ਨਾਲ ਦੀ ਨਾਲ ਚੱਕਣੇ ਪੈਣੇ ਇਹ ਸਾਰੇ, ਤੇ ਫਿਰ ਤੁਹਾਨੂੰ ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਹੈਗਾ ਜੀ ਅੱਜ ਦਾ ਆਪਣਾ ਫਰਸਟ ਸੈੱਟ। ਨੈਕਸਟ ਦਿਖਾਉਂਦੇ ਆ। ਨੈਕਸਟ ਵਿੱਚ ਵੀ ਕਲੈਕਸ਼ਨ ਬਹੁਤ ਸੋਹਣੀ ਆ, ਜਿਹੜੀ ਡਿਜ਼ਾਈਨਿੰਗ ਤੁਹਾਨੂੰ ਅਸੀਂ ਪ੍ਰਿੰਟਿੰਗ ਦੇਣੀ ਆ, ਤੇ ਕਲਰ ਕੰਟਰਾਸਟ ਵੀ ਬਹੁਤ ਪਿਆਰਾ ਹੈ। ਇਹ ਦੇਖੋ, ਤੁਸੀਂ ਇੱਕ ਇੱਕ ਸੂਟ ਨਾਲ ਹੀ ਚਾਰ ਚਾਰ ਸੂਟ ਲੈ ਸਕਦੇ ਹੋ। ਬਹੁਤ ਸੋਹਣਾ ਜਿਹਾ ਇਹ ਪ੍ਰਿੰਟ ਆ ਤੇ ਸਟੱਫ ਤਾਂ ਤੁਸੀਂ ਦੇਖ ਹੀ ਸਕਦੇ ਹੋ, ਤੇ ਉੱਪਰ ਸਾਰੇ ਤੇ ਵਰਕ ਹੈ। ਬਹੁਤ ਸੋਹਣਾ ਪ੍ਰਿੰਟ ਆ ਜੀ, ਕਲਰ ਤਾਂ ਬਹੁਤ ਸੋਹਣਾ ਹੈ। ਇਹ ਰਹੇਗਾ ਇਸ ਦਾ ਪੈਂਟ ਜਾਂ ਸਲਵਾਰ ਜੋ ਵੀ ਤੁਸੀਂ ਬਣਾਉਣਾ ਹੈ ਉਹਦਾ ਡਿਜ਼ਾਈਨ। ਬਹੁਤ ਸੋਹਣੇ ਕਲਰ ਪ੍ਰਿੰਟ ਨੇ, ਡਿਜ਼ਾਈਨਿੰਗ ਬਹੁਤ ਪਿਆਰੀ ਆ ਜੀ। ਪ੍ਰਾਈਸ ਰਹੇਗਾ ਤੇਰਾਂ ਸੌ ਸੱਤਰ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਸੇਮ ਡਿਜ਼ਾਈਨ ਦੇ ਵਿੱਚ ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲ ਜਾਏਗਾ। ਠੀਕ ਹੈ ਜੀ, ਕਲਰ ਤਾਂ ਇੱਕ ਤੋਂ ਇੱਕ ਨੇ। ਸਟੱਫ ਬਹੁਤ ਫਾਈਨ ਆ। ਪੰਦਰਾਂ ਸੌ, ਸਤਾਰਾਂ ਸੌ, ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ, ਦੋ ਹਜ਼ਾਰ ਤੱਕ ਇਹ ਮਾਰਕੀਟ 'ਚ ਸੇਲ ਹੋ ਰਿਹਾ ਜਿਹੜਾ ਇਹ ਵਾਲਾ ਸੂਟ ਆ। ਅਸੀਂ ਤੁਹਾਨੂੰ ਬਾਰਾਂ ਸੌ ਸੱਤਰ ਦੇ ਵਿੱਚ ਦੇ ਰਹੇ ਹਾਂ। ਰਸਟ ਸ਼ੇਡ ਆ ਜੀ, ਟ੍ਰੈਂਡਿੰਗ ਕਲਰ ਆ ਬਹੁਤ ਜ਼ਿਆਦਾ। ਤੇ ਇਹ ਹੈਗਾ ਜੀ ਬਾਟਮ ਦਾ ਡਿਜ਼ਾਈਨ। ਤੁਹਾਡੀ ਚੁਆਇਸ ਹੈ, ਪੈਂਟ ਬਣਾ ਸਕਦੇ ਹੋ, ਸਲਵਾਰਾਂ ਬਣਾ ਸਕਦੇ ਹੋ, ਦੁਪੱਟੇ ਤੁਹਾਡੇ ਪਾਸ ਹੈਗੇ ਆ, ਨਹੀਂ ਹੈਗੇ ਆ, ਤੁਸੀਂ ਡਾਈ ਕਰਾਉਣੇ ਆ, ਸਾਤੋਂ ਲੈ ਕੇ ਡਾਈ ਕਰਵਾਉਣੇ ਆ ਜਾਂ ਅਸੀਂ ਡਾਈ ਕਰਾ ਕੇ ਭੇਜਣੇ ਆ, ਜੋ ਵੀ ਤੁਹਾਨੂੰ ਠੀਕ ਲੱਗਦਾ। ਜੇ ਤੁਸੀਂ ਵਿਦ ਦੁਪੱਟਾ ਸਾਤੋਂ ਲੈਣਾ ਤਾਂ ਅਸੀਂ ਉਹ ਵੀ ਤੁਹਾਨੂੰ ਡਾਈ ਕਰਾ ਕੇ ਨਾਲ ਭੇਜ ਦਾਂਗੇ। ਦੁਪੱਟੇ ਦਾ ਸਟੱਫ ਜਿਹੜਾ ਤੁਸੀਂ ਕਹੋਗੇ ਉਹ ਹੋ ਜਾਏਗਾ। ਬਾਰਾਂ ਸੌ ਸੱਤਰ ਰੁਪਇਆ ਸ਼ਿਪਿੰਗ, ਸੌਰੀ, ਸੂਟ ਦਾ ਪ੍ਰਾਈਸ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਨੈਕਸਟ ਡਿਜ਼ਾਈਨਿੰਗ ਦਿੰਦੇ ਆ ਜੀ ਤੁਹਾਨੂੰ। ਸਟੱਫ ਸਭ ਦਾ ਸੇਮ ਰਹੂਗਾ, ਸਾਰੇ ਸੂਟਾਂ ਦੇ ਸੇਮ ਵਰਕ ਰਹੇਗਾ, ਬਸ ਪ੍ਰਿੰਟਿੰਗ ਦਾ ਫਰਕ ਆ ਜਾਏਗਾ। ਪ੍ਰਿੰਟਿੰਗ ਬਹੁਤ ਸੋਹਣੀ ਆ। ਇਹ ਦੇਖੋ, ਇਹ ਬੈਕ ਸਾਈਡ ਤੋਂ ਤੁਹਾਨੂੰ ਇਸ ਦਾ ਪ੍ਰਿੰਟ ਪਤਾ, ਸੌਰੀ, ਵਰਕ ਪਤਾ ਲੱਗੇਗਾ, ਕਿਉਂਕਿ ਫਰੰਟ ਦੇ ਵਿੱਚ ਤਾਂ ਸੇਮ ਹੀ ਲੱਗ ਰਿਹਾ। ਇਹ ਹੈਗਾ ਜੀ ਸਾਰੀ ਫਰੰਟ ਬੈਕ ਤੇ ਢਾਈ ਮੀਟਰ ਦੀ ਲੈਂਥ ਦੇ ਉੱਪਰ ਤੁਹਾਨੂੰ ਵਰਕ ਮਿਲ ਜਾਏਗਾ ਸ਼ਰਟ ਦੇ ਉੱਪਰ। ਸਲਵਾਰਾਂ ਸੇਮ ਪ੍ਰਿੰਟ ਦੀਆਂ ਰਹਿਣਗੀਆਂ ਜੋ ਸ਼ਰਟ ਦੇ ਉੱਪਰ ਆ ਇੱਦਾਂ।
ਠੀਕ ਹੈ ਜੀ। ਕਲਰ ਤਾਂ ਬਹੁਤ ਪਿਆਰੇ ਪਿਆਰੇ ਆ। ਹੁਣ ਤੁਹਾਨੂੰ ਮੈਂ ਇਹਦੇ ਵਿੱਚ ਕਲਰ ਦਿੰਨੀ ਆ, ਜਿਹੜਾ ਕਲਰ ਤੁਹਾਨੂੰ ਇਸ ਡਿਜ਼ਾਈਨ ਚੋਂ ਵੀ ਪਸੰਦ ਆਇਆ, ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਇਹ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਪ੍ਰਿੰਟ ਹੀ ਬਹੁਤ ਸੋਹਣੇ ਆ। ਹਰੇਕ ਏਜ ਵਾਸਤੇ ਸੂਟ ਆ, ਹਰ ਇੱਕ ਏਜ ਵਾਸਤੇ। ਦੇਖੋ ਜੀ ਸੂਟ, ਬਾਰਾਂ ਸੌ ਸੱਤਰ ਇਹਨਾਂ ਦਾ ਪ੍ਰਾਈਸ ਰਹੇਗਾ। ਇੱਕ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਕਲਰ ਮਿਲ ਜਾਏਗਾ। ਕਲਰ ਤਾਂ ਇੱਕ ਤੋਂ ਇੱਕ ਨੇ, ਹਰੇਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਚਾਰ ਕਲਰ ਮਿਲ ਜਾਣਗੇ ਤੇ ਚਾਰ ਚਾਰ ਸੂਟ ਮਿਲ ਜਾਣਗੇ ਜੀ। ਠੀਕ ਹੈ, ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ ਤੇ ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਕਲਰ ਮਿਲ ਜਾਣਗੇ, ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਕਲਰ ਜਿਹੜਾ ਤੁਸੀਂ ਕਹੋਗੇ ਉਹ ਅਸੀਂ ਤੁਹਾਨੂੰ ਕਟਿੰਗ ਕਰਕੇ ਭੇਜ ਦਾਂਗੇ, ਤੁਸੀਂ ਫੋਟੋ ਪਾ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਸਭ ਤੋਂ ਮੇਨ ਗੱਲ ਹੈ ਕਿ ਵਿਦਆਊਟ ਲਾਈਨਿੰਗ ਬਣੇਗਾ ਜੀ, ਕੋਈ ਵੀ ਚੁੱਭਣੇ ਵਾਲਾ ਕੁਛ ਨਹੀਂ ਹੈਗਾ। ਬਹੁਤ ਜ਼ਿਆਦਾ ਸੌਫਟ ਜਿਹਾ ਸਟੱਫ ਹੈ, ਪਿਓਰ ਦਾ ਸਟੱਫ ਰਹੇਗਾ ਸਾਰਾ ਹੀ। ਠੀਕ ਹੈ ਜੀ। ਤੇ ਇੱਕ ਡਿਜ਼ਾਈਨ ਤੁਹਾਨੂੰ ਅਸੀਂ ਹੁਣ ਹੋਰ ਦਿੰਨੇ ਆ। ਡਿਜ਼ਾਈਨਿੰਗ ਇੱਕ ਨੰਬਰ ਰਹੇਗੀ ਜਿਹੜੀ ਵੀ ਤੁਸੀਂ ਲੈਣੀ ਆ। ਦੇਖੋ ਜੀ ਡਿਜ਼ਾਈਨ, ਸਾਰੀ ਸ਼ਰਟਾਂ ਦੇ ਵਿੱਚ ਵਰਕ ਰਹੇਗਾ। ਬੈਕ ਸਾਈਡ ਤੋਂ ਤੁਹਾਨੂੰ ਵਰਕ ਪਤਾ ਲੱਗੇਗਾ, ਫਰੰਟ 'ਚ ਨਹੀਂ ਦਿਖੇਗਾ, ਕਿਉਂਕਿ ਵੀਡੀਓ 'ਚ ਕਈ ਵਾਰੀ ਫਰੰਟ ਦਾ ਵਰਕ ਨਹੀਂ ਦਿਖਦਾ ਹੈਗਾ। ਪ੍ਰਿੰਟਿੰਗ ਦੇ ਨਾਲ ਦਾ ਹੀ ਵਰਕ ਹੋਇਆ ਹੋਇਆ, ਆਰੀ ਦਾ ਵਰਕ ਹੈ ਫਰੰਟ ਬੈਕ ਸਾਰੇ, ਬਾਜੂ ਤੇ ਵੀ। ਢਾਈ ਮੀਟਰ ਦਾ ਸਟੱਫ ਮਿਲੇਗਾ ਸ਼ਰਟ ਦਾ, ਢਾਈ ਮੀਟਰ ਦੇ ਢਾਈ ਮੀਟਰ ਉੱਪਰ ਹੀ ਵਰਕ ਹੋਏਗਾ। ਠੀਕ ਹੈ ਜੀ। ਇਹ ਹੈਗੀ ਇਹਦੀ ਬਲੈਕ ਕਲਰ ਦੀ ਸਲਵਾਰ ਸੇਮ ਪ੍ਰਿੰਟ ਦੇ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਪਿਆਰੇ। ਠੀਕ ਹੈ, ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਸਟੱਫ ਤਾਂ ਬਹੁਤ ਜ਼ਿਆਦਾ ਪਿਆਰਾ। ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ, ਤੁਹਾਨੂੰ ਕਿਹੜਾ ਕਲਰ ਪਸੰਦ ਆ। ਤੁਸੀਂ ਜੇ ਨਹੀਂ ਵੀ ਸੂਟ ਲੈਣਾ ਤਾਂ ਕਮੈਂਟ ਦੇ ਵਿੱਚ ਜਾ ਕੇ ਦੱਸ ਸਕਦੇ ਹੋ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੇ। ਵੈਸੇ ਤਾਂ ਡੇਲੀ ਤੁਹਾਡੇ ਬਹੁਤ ਪਿਆਰੇ ਪਿਆਰੇ ਜਿਹੇ ਕਮੈਂਟ ਹੁੰਦੇ ਆ, ਤੁਸੀਂ ਮੇਰੀ ਵੀਡੀਓ ਦੀ ਵੇਟ ਕਰਦੇ ਹੋ, ਤੁਹਾਡਾ ਸਭ ਦਾ ਦਿਲੋਂ ਧੰਨਵਾਦ। ਇਹ ਹੈਗਾ ਜੇ ਬਹੁਤ ਪਿਆਰਾ ਜਿਹਾ ਬਲੂ ਸ਼ੇਡ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਬਲੈਕ ਆ, ਮੈਰੂਨ ਆ ਤੇ ਪੀਕੌਕ ਬਲੂ ਜਿਹਾ ਸ਼ੇਡ ਆ।
ਠੀਕ ਹੈ। ਜਿਹੜਾ ਕਲਰ ਹੁਣ ਤੁਹਾਨੂੰ ਪਸੰਦ ਆ ਜੀ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਲੈਕ ਸ਼ੇਡ, ਠੀਕ ਹੈ। ਇਹ ਹੈਗੀ ਜੀ ਸ਼ਰਟ। ਇਹਨਾਂ ਸੂਟਾਂ ਦੇ ਤੁਸੀਂ ਸਲਵਾਰ ਸੂਟ ਬਣਾ ਸਕਦੇ ਹੋ, ਪੈਂਟ ਸੂਟ ਬਣਾ ਸਕਦੇ ਹੋ। ਤੇ ਜੇ ਤੁਹਾਡੇ ਪਾਸ ਦੁਪੱਟੇ ਹੈਗੇ ਆ, ਤੁਹਾਨੂੰ ਇੱਕ ਵੀਡੀਓ ਦੇ ਵਿੱਚ ਗੈਸ ਜਿਹਾ ਮਿਲ ਜਾਏਗਾ ਕਿ ਇਸ ਕਲਰ ਦਾ ਸਾਡੇ ਕੋਲ ਦੁਪੱਟਾ ਹੈਗਾ, ਸੂਟ ਮੈਚ ਹੋ ਗਿਆ ਹੋ ਜਾਏਗਾ, ਤਾਂ ਤੁਸੀਂ ਕੁਛ ਉੱਦਾਂ ਵੀ ਮੈਚਿੰਗ ਕਰ ਸਕਦੇ ਹੋ। ਜਾਂ ਫਿਰ ਤੁਸੀਂ ਸਾਤੋਂ ਦੁਪੱਟਾ ਲੈਣਾ ਕੋਈ ਵੀ ਪਿਓਰ ਦਾ, ਹਾਫ ਪਿਓਰ ਦਾ, ਚਨੌਨ, ਸ਼ਫੋਨ, ਜੋ ਵੀ ਤੁਹਾਨੂੰ ਮਤਲਬ ਵਧੀਆ ਪਸੰਦ ਦੁਪੱਟਾ ਆਉਂਦਾ, ਔਰਗੈਂਜ਼ਾ ਦਾ ਲੈ ਲਓ ਜਾਂ ਫਿਰ ਮਸਲੀਨ ਵਗੈਰਾ ਦਾ ਲੈਣਾ, ਅਸੀਂ ਡਾਈ ਕਰਾ ਕੇ ਭੇਜ ਦਾਂਗੇ, ਜਿੱਦਾਂ ਦਾ ਵੀ ਤੁਸੀਂ ਕਹੋਗੇ। ਤੇ ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੁਹਾਡੇ ਕਮੈਂਟਾਂ ਦੀ ਵੇਟ 'ਚ ਰਹਾਂਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.